ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਚਰਨਜੀਤ ਸਮਾਲਸਰ ਦੀ ਕਿਤਾਬ ਫਿਕਰ ਨਾ ਕਰੀਂ ਦੇ ਉੱਪਰ ਪਹਿਲੀ ਵੀਡੀਓ ਤਿਆਰ ਕਰ ਚੁੱਕਿਆ। ਅੱਜ ਮੈਂ ਇਸ ਕਿਤਾਬ ਦੇ ਉੱਪਰ ਦੂਜੀ ਵੀਡੀਓ ਤਿਆਰ ਕਰਨ ਜਾ ਰਿਹਾ। ਕਵਿਤਾ ਨੂੰ ਲਿਖਣ ਵਾਲੇ ਦਿਲ ਅਤੇ ਪੜ੍ਹਨ ਵਾਲੇ ਦਿਲ ਆਮ ਨਹੀਂ ਹੁੰਦੇ, ਉਹ ਵਿਸ਼ੇਸ਼ ਹੁੰਦੇ ਆ। ਆਮ ਬੰਦਾ ਨਾ ਕਵਿਤਾ ਲਿਖ ਸਕਦਾ, ਨਾ ਪੜ੍ਹ ਸਕਦਾ। ਇਹ ਗੱਲ ਠੀਕ ਹੈ ਕਿ ਜਜ਼ਬਾਤ ਸਾਰਿਆਂ 'ਚ ਹੁੰਦੇ ਆ, ਆਮ ਮਨੁੱਖ 'ਚ ਵੀ ਹੁੰਦੇ ਆ, ਪਰ ਉਹਨਾਂ ਨੂੰ ਸ਼ਬਦਾਂ ਦੇ ਰਾਹੀਂ ਕਾਗਜ਼ ਦੇ ਉੱਪਰ ਉਤਾਰਨਾ ਇਹ ਸਿਰਫ ਕਵੀ ਦਾ ਜਾਂ ਲੇਖਕ ਦਾ ਕੰਮ ਹੁੰਦਾ ਹੈ। ਇਸ ਕਿਤਾਬ ਬਾਰੇ ਚਰਚਾ ਕਰਨ ਤੋਂ ਪਹਿਲਾਂ ਇਸ ਦਾ ਜਿਹੜਾ ਪਹਿਲਾ ਸਫ਼ਾ, ਪਹਿਲਾ ਪੰਨਾ, ਉਸ ਦੇ ਬਾਰੇ ਜ਼ਿਕਰ ਕਰਨਾ ਜ਼ਰੂਰੀ ਆ, ਕਿਉਂਕਿ ਆਮ ਇਨਸਾਨ ਨੇ ਤਾਂ ਇਕੱਲਾ ਕਿਤਾਬ ਦਾ ਨਾਂ ਪੜ੍ਹਨਾ ਹੁੰਦਾ, ਲੇਖਕ ਦਾ ਨਾਂ ਪੜ੍ਹਨਾ ਹੁੰਦਾ। ਉਸ ਕਿਤਾਬ ਦਾ ਜਿਹੜਾ ਸਰਵਰਕ ਬਣਾਉਣ ਦੇ ਉੱਪਰ ਕਿੰਨੀ ਕੁ ਮਿਹਨਤ ਕੀਤੀ ਗਈ ਹੈ, ਇਸ ਦੇ ਨਾਲ ਉਸ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਹੁੰਦਾ। ਇਸ ਕਿਤਾਬ ਦੇ ਵਿੱਚ ਇੱਕ ਮਨੁੱਖ ਹਨੇਰੇ ਵਿੱਚ ਬੈਠਾ, ਉਹਦੇ ਨਾਲ ਥੋਰ ਦਾ ਦਰਖਤ ਹੈ ਅਤੇ ਉਹਦੀਆਂ ਪੈੜਾਂ ਦੇ ਨਿਸ਼ਾਨ ਨੇ ਅੱਗੇ ਅੱਗੇ ਤੁਰਦੇ ਜਾ ਰਹੇ ਨੇ ਅਤੇ ਉਸ ਤੋਂ ਅੱਗੇ ਉਸ ਨੂੰ ਰੌਸ਼ਨੀ ਦਿਖਾਈ ਦੇ ਰਹੀ ਹੈ। ਇਹ ਇਸ ਗੱਲ ਦਾ ਪ੍ਰਤੀਕ ਆ, ਕਵੀ ਨੇ ਆਪਦੀ ਗੱਲ ਵੀ ਬਿੰਬਾਂ ਰਾਹੀਂ, ਪ੍ਰਤੀਕਾਂ ਰਾਹੀਂ, ਸੰਕੇਤਾਂ ਰਾਹੀਂ ਕਰਨੀ ਹੁੰਦੀ ਆ ਵੀ ਮਨੁੱਖ ਆਸ਼ਾਵਾਦੀ ਰਹਿਣਾ ਚਾਹੀਦਾ। ਇਸ ਕਿਤਾਬ ਦੀ ਸਭ ਤੋਂ ਵੱਡੀ ਜਿਹੜੀ ਮੈਨੂੰ ਖਾਸੀਅਤ ਲੱਗੀ, ਉਹ ਇਸ ਕਿਤਾਬ ਦਾ ਆਸ਼ਾਵਾਦ ਆ। ਇਸ ਦੇ ਵਿੱਚ ਪੈਰਾਂ ਦੇ ਨਿਸ਼ਾਨ ਕਿਵੇਂ ਉਸਦੇ ਤੁਰਦੇ ਆ, ਕਿਵੇਂ ਚੱਲਦੇ ਨੇ, ਉਹ ਦਰਸਾਏ ਗਏ ਆ, ਕਿਵੇਂ ਉਸਦੇ ਸੰਘਰਸ਼ ਨੂੰ ਚਿਤਰਿਆ ਗਿਆ, ਚਰਨਜੀਤ ਸਮਾਲਸਰ ਦੇ ਸੰਘਰਸ਼ ਨੂੰ, ਕਿਉਂਕਿ ਜਿਹੜੇ ਘਰ ਦੇ ਵਿੱਚ ਚਰਨਜੀਤ ਸਮਾਲਸਰ ਨੇ ਜਨਮ ਲਿਆ, ਉੱਥੇ ਆਪਦੀ ਹੋਂਦ ਬਣਾਉਣੀ ਤਾਂ ਬਾਅਦ ਦੇ ਵਿੱਚ ਗੱਲ ਹੁੰਦੀ, ਪਹਿਲਾਂ ਜ਼ਿੰਦਗੀ ਦੇ ਲਈ ਰੁਜ਼ਗਾਰ ਦੀ ਤਲਾਸ਼ ਕਰਨੀ ਸਭ ਤੋਂ ਵੱਡਾ ਮਸਲਾ ਹੁੰਦਾ ਹੈ। ਅਤੇ ਉਸ ਦੀ ਇੱਕ ਕਵਿਤਾ ਨਾਲ ਆਪਾਂ ਅੱਜ ਇਸ ਕਿਤਾਬ ਫਿਕਰ ਨਾ ਕਰੀਂ ਦੇ ਦੂਜੇ ਅਤੇ ਆਖਰੀ ਹਿੱਸੇ ਬਾਰੇ ਚਰਚਾ ਕਰਨ ਜਾ ਰਹੇ ਹਾਂ। ਕਵਿਤਾ ਦਾ ਨਾਂ ਹੈ ਪੈੜਾਂ ਤੇ ਪੀੜਾਂ। ਜਦੋਂ ਮੈਂ ਰਾਹ ਬਣਿਆ ਸਾਂ, ਕੁਝ ਨਿਸ਼ਾਨ ਸਨ ਪੈੜਾਂ ਦੇ ਮੇਰੇ ਜਿਸਮ ਦੇ ਉੱਤੇ। ਹੁਣ ਜਦੋਂ ਸੜਕ ਹੋ ਗਿਆ ਹਾਂ, ਮੇਰੇ ਜ਼ਿਹਨ 'ਤੇ ਕੋਈ ਨਿਸ਼ਾਨ ਨਹੀਂ। ਜਦੋਂ ਹੱਡ ਮਾਸ ਦਾ ਪੁਤਲਾ ਸਾਂ, ਜ਼ਖਮਾਂ ਨੇ ਦਰਦ ਵੀ ਉਦੋਂ ਹੀ ਦਿੱਤੇ। ਹੁਣ ਜਦੋਂ ਪੱਥਰ ਹੋ ਗਿਆ ਹਾਂ, ਤਾਂ ਪੀੜਾਂ ਮੈਨੂੰ ਉੱਕਾ ਦੁੱਖ ਨਹੀਂ ਦਿੰਦੀਆਂ। ਇਸ ਦੇ ਵਿੱਚ ਇੱਕ ਅਜਿਹੇ ਇਨਸਾਨ ਦਾ ਸੰਘਰਸ਼ ਇਸ ਕਵਿਤਾ ਦੇ ਵਿੱਚ ਚਿਤਰਿਆ ਗਿਆ, ਜਿਹਨੇ ਕਿ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਾਲ ਲੈ ਕੇ ਚੱਲਦੇ ਹੋਏ ਇੱਕ ਮਾਣ ਮੱਤਾ ਸਥਾਨ ਹਾਸਲ ਕਰਨਾ ਹੁੰਦਾ। ਹਰ ਇੱਕ ਦੇ ਦਿਲ ਵਿੱਚ ਇਹ ਸੁਪਨਾ ਹੁੰਦਾ, ਚਾਹੇ ਉਹ ਕਿਸੇ ਵੀ ਸਮਾਜ ਦਾ ਕੋਈ ਬਾਸ਼ਿੰਦਾ ਏ, ਕਿ ਉਹਨੇ ਜੀਵਨ ਦੇ ਵਿੱਚ ਤਰੱਕੀ ਕਰਨੀ ਹੈ, ਕੁਝ ਨਾ ਕੁਝ ਬਣਨਾ ਹੈ, ਪਰ ਉਸ ਦੇ ਲਈ ਉਸ ਨੂੰ ਕਿੰਨਾ ਕੁ ਸੰਘਰਸ਼ ਕਰਨਾ ਪੈਂਦਾ ਹੈ। ਜਿਹੜੇ ਘਰ ਦੀ ਜਾਂ ਜਿਸ ਸ਼ਖਸ ਦੀ ਮੈਂ ਚਰਨਜੀਤ ਸਮਾਲਸਰ ਦੀ ਗੱਲ ਕਰਨ ਜਾ ਰਿਹਾ, ਉੱਥੇ ਥਾਂ ਥਾਂ 'ਤੇ ਮੁਸੀਬਤਾਂ ਨੇ, ਥਾਂ ਥਾਂ 'ਤੇ ਤਕਲੀਫਾਂ ਨੇ, ਥਾਂ ਥਾਂ 'ਤੇ ਪਰੇਸ਼ਾਨੀਆਂ ਨੇ, ਪਰ ਉਹਨਾਂ ਪਰੇਸ਼ਾਨੀਆਂ ਨੂੰ ਚੀਰਦਾ ਹੋਇਆ ਕਿਵੇਂ ਉਹ ਇੱਕ ਸਥਾਨ 'ਤੇ ਅੱਪੜਦਾ ਹੈ, ਉਸ ਬਾਰੇ ਇਹ ਕਵਿਤਾ ਦਾ ਜ਼ਿਕਰ ਹੈ। ਅਤੇ ਇਸ ਕਿਤਾਬ ਦਾ ਜਿਹੜਾ ਸਰਵਰਕ ਹੈ, ਉਹ ਮਤਲਬ ਉਹਦੇ ਬਾਰੇ ਜ਼ਿਕਰ ਕੀਤਾ ਇਸ ਕਵਿਤਾ ਵਿੱਚ। ਅੱਜ ਆਪਾਂ ਉਸ ਦੀਆਂ ਕਵਿਤਾਵਾਂ ਅਗਲੀਆਂ ਜਿਹੜੀਆਂ, ਉਮਰ ਦਾ ਪੜਾਅ, ਇੰਝ ਵੀ ਹੋਣਾ ਸੀ ਭਾਗ ਪਹਿਲਾ, ਇੰਝ ਵੀ ਹੋਣਾ ਸੀ ਭਾਗ ਦੂਜਾ, ਅਤੀਤ, ਗੈਟ ਲੋਸਟ, ਪੱਬ, ਕੀ ਕਰਾਂ, ਮੈਂ ਕਰਾਂਗਾ ਪਿਆਰ, ਲੇਖਾਂ ਦਾ ਸੂਰਜ, ਅਜੇ ਤਾਂ, ਅਸੀਂ ਟੁੱਟ ਜਾਣਾ, ਬਦਬਖਤੀ ਦਾ ਕੁਹਾੜਾ, ਪੰਧ ਦਾ ਬਿਰਖ, ਮਹਿੰਗੇ ਮੋਤੀ, ਦੁਖਦ ਸੱਚ, ਗਰੀਬੜੀ ਮਾਂ। ਮੈਨੂੰ ਇਹ ਗੱਲ ਬੜੀ ਖੂਬਸੂਰਤ ਲੱਗੀ ਕਿ ਚਰਨਜੀਤ ਸਮਾਲਸਰ ਨੇ ਤਿੰਨ ਕਵਿਤਾਵਾਂ ਜਿਹੜੀਆਂ ਮਾਂ ਦੇ ਨਾਲ ਸੰਬੰਧਿਤ ਇਸ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਕੀਤੀਆਂ। ਅੱਗੇ ਦੇਖਦੇ ਹਾਂ ਆਪਾਂ। ਮਾਂ ਮੰਜ਼ਿਲ ਤੇ ਮੈਂ, ਮਾਂ ਮਹਿਬੂਬ ਤੇ ਕਵਿਤਾ। ਦੇਖੋ, ਤਿੰਨੋਂ ਕਵਿਤਾਵਾਂ ਉਹਨੇ ਆਪਣੀ ਮਾਤਾ ਨੂੰ ਸੰਬੋਧਿਤ ਕੀਤੀਆਂ। ਤੂੰ ਉਹ ਨਹੀਂ ਸੀ, ਅਕਸ ਦੇ ਰੂਬਰੂ, ਬਿਰਖ ਤੇ ਬੰਦਾ, ਲੋਚਾ, ਭਟਕਣਾ ਭਾਗ ਪਹਿਲਾ, ਭਟਕਣਾ ਭਾਗ ਦੂਜਾ, ਯਾਦ ਬਣੀ ਕਵਿਤਾ, ਕੰਧਾਂ ਦਾ ਸਬਰ, ਬਿਰਖ, ਜਾਦੂ, ਰੁੱਖ, ਤੇਰਾ ਦਰਦ, ਸਜਦਾ, ਜਿੱਤ ਹਾਰ, ਫਰਕ, ਤੇਰੇ ਬਿਨਾਂ ਮੈਂ। ਇਹ ਉਸਦੇ ਕਾਵਿ ਸੰਗ੍ਰਹਿ ਦੀਆਂ ਅਗਲੀਆਂ ਕਵਿਤਾਵਾਂ ਨੇ ਜਿਨ੍ਹਾਂ ਬਾਰੇ ਅੱਜ ਆਪਾਂ ਚਰਚਾ ਕਰਾਂਗੇ। ਬਹੁਤ ਖੂਬਸੂਰਤ ਕਵਿਤਾ ਉਮਰ ਦਾ ਪੜਾਅ ਦੇਖਣਾ। ਉਮਰ ਦੇ ਜਿਸ ਪੜਾਅ ਤੋਂ ਤੂੰ ਮੇਰੇ ਲਈ ਸੁਪਨੇ ਸਜਾਏ, ਉੱਥੋਂ ਹੀ ਤੇਰੇ ਸੁਪਨਿਆਂ ਦਾ ਮੈਂ ਬਣ ਗਿਆ ਨਾਇਕ। ਉਤਰ ਆਈ ਤੂੰ ਮੇਰੀਆਂ ਨਜ਼ਮਾਂ 'ਚ, ਇਹ ਨਜ਼ਮਾਂ ਕੁਝ ਹੋਰ ਥੋੜ੍ਹਾ ਤੇਰੀਆਂ ਯਾਦਾਂ ਦਾ ਖਜ਼ਾਨਾ ਹੀ ਤਾਂ ਹੈ। ਆਹ ਉਸਨੇ ਨਵਾਂ ਇੱਕ ਤਜਰਬਾ ਕੀਤਾ ਹੈਗਾ, ਦੇਖਣਾ ਭਾਗ ਪਹਿਲਾ ਤੇ ਭਾਗ ਦੂਜਾ। ਇੰਝ ਵੀ ਹੋਣਾ ਸੀ ਭਾਗ ਪਹਿਲਾ। ਵਕਤ ਦੇ ਬੋਝੇ 'ਚ ਪਾ ਦਿੱਤਾ ਮੈਂ ਜ਼ਿੰਦਗੀ ਦਾ ਸਫ਼ਰ, ਹਾਲਾਤ ਦੀ ਗੱਡੀ ਚਾੜ੍ਹ ਦਿੱਤਾ ਜ਼ਿੰਦਗੀ ਤੋਂ ਪਿਆਰਾ ਹਮਸਫ਼ਰ। ਭਾਗ ਦੂਜਾ ਦੇਖਣਾ। ਇੰਝ ਵੀ ਹੋਣਾ ਸੀ ਭਾਗ ਦੂਜਾ। ਆਪਣੀਆਂ ਸਾਰੀਆਂ ਖੁਸ਼ੀਆਂ ਤੇ ਚਾਅ ਮੈਂ ਤੇਰੇ ਕਮਰੇ ਛੱਡ ਆਇਆ, ਆਪਣੇ ਨਾਲ ਲੈ ਆਇਆ ਇੱਕ ਪਿਆਸ ਇੱਕ ਭਟਕਣਾ।
ਆਹ ਦੇਖਣਾ ਕਵਿਤਾ ਅਤੀਤ। ਉਹ ਆਖਦੀ, ਮੈਨੂੰ ਕੋਈ ਗੀਤ ਸੁਣਾ, ਲਰਜ਼ਦੇ ਹੌਂਕਿਆਂ ਦਾ, ਤਿੱਖੜ ਦੁਪਹਿਰਾਂ ਦਾ, ਖੌਰੂ ਪਾਉਂਦੀ ਝੀਲ ਦਾ, ਉਦਾਸ ਮੌਸਮਾਂ ਦਾ। ਮੈਂ ਕਿਹਾ, ਉਦਾਸ ਹੀ ਕਿਉਂ? ਮੈਨੂੰ ਉਦਾਸ ਗੀਤ ਚੰਗੇ ਲੱਗਦੇ ਨੇ। ਉਹ ਕਹਿੰਦੀ, ਮੈਂ ਪਹੁੰਚ ਗਿਆ ਆਪਣੇ ਅਤੀਤ ਵਿੱਚ। ਆਹ ਦੇਖਣਾ ਵੀ ਬੜੀ ਕਮਾਲ ਦੀ ਰਚਨਾ, ਗੈਟ ਲੋਸਟ। ਜਦੋਂ ਉਹ ਰਾਤ ਸੀ ਤਾਂ ਉਸਨੇ ਮੈਨੂੰ ਸੂਰਜ ਕਹਿ ਪੁਕਾਰਿਆ, ਫਿਰ ਉਹ ਸੂਰਜ ਹੋ ਗਈ ਤੇ ਮੈਂ ਰਾਤ। ਫਿਰ ਮੈਂ ਜੁਗਾਂ ਜੁਗਾਂਤਰਾਂ ਤੱਕ ਸੂਰਜ ਹੋਣਾ ਲੋਚਦਾ ਰਿਹਾ, ਪਰ ਉਸਨੇ ਕਹਿ ਦਿੱਤਾ ਮੈਨੂੰ, ਗੈਟ ਲੋਸਟ। ਅਗਲੀ ਕਵਿਤਾ ਦੇਖਣਾ, ਪੱਬ। ਗੂੰਗੇ ਨੇ ਅਲਫਾਜ਼ ਮੇਰੇ ਤੇ ਦੰਦਲ ਪੈ ਗਈ ਚਾਵਾਂ ਨੂੰ, ਇਸ਼ਕ ਤੇਰੇ ਦੀ ਮਹਿਕ ਕਥੂਰੀ ਚੜ੍ਹ ਗਈ ਮੇਰਿਆਂ ਸਾਹਵਾਂ ਨੂੰ। ਭਖੜੇ ਕੰਡੇ ਪੋਹਲੀਆਂ ਤੋਂ ਮੈਂ ਕਿੰਜ ਬਚਾਵਾਂ ਰਾਹਾਂ ਨੂੰ, ਤੇਰੀ ਮਿਰਗ ਦੀ ਤੋਰ ਨਿਰਾਲੀ ਨਸ਼ੀਲੇ ਕਰ ਗਈ ਥਾਵਾਂ ਨੂੰ। ਜਿੱਥੇ ਜਿੱਥੇ ਤੂੰ ਪੱਬ ਟਿਕਾਏ ਮੈਂ ਬਹਿ ਬਹਿ ਪੂਜਾਂ ਥਾਵਾਂ ਨੂੰ। ਆਹ ਦੇਖਣਾ, ਇਹਦੇ 'ਚ ਵੱਖਰੇ ਅਲੰਕਾਰ ਸ਼ਬਦ ਵਰਤੇ ਗਏ ਜਿਹੜੇ ਕਿ ਅੱਜ ਕੱਲ੍ਹ ਪੰਜਾਬੀ ਕਵਿਤਾ ਦੇ ਵਿੱਚੋਂ ਮਨਫੀ ਨੇ। ਭਖੜੇ, ਕੰਡੇ, ਪੋਹਲੀਆਂ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਨੇ ਤਾਂ ਪੋਹਲੀ ਸ਼ਾਇਦ ਦੇਖੀ ਨਹੀਂ ਹੋਣੀ। ਭਖੜਾ ਜ਼ਰੂਰ ਕਿਸੇ ਗਰਾਊਂਡ 'ਚ ਦੇਖਿਆ ਹੋਵੇ, ਕੰਡੇ ਕਿਸੇ ਅੱਜ ਕੱਲ੍ਹ ਦੇ ਬੱਚਿਆਂ ਦੇ ਪੈਰਾਂ ਵਿੱਚ ਵੱਜਦੇ ਨੇ। ਵੱਖਰੇ ਕਿਸਮ ਦੇ ਸ਼ਬਦ ਵਰਤੇ ਆ, ਬਹੁਤ ਸੋਹਣਾ ਲੱਗਿਆ ਮੈਨੂੰ ਇਹ ਸ਼ੇਰ ਉਹਦਾ। ਆਹ ਬੜੀ ਕਮਾਲ ਦੀ ਰਚਨਾ ਵੀ। ਕੋਹਲੂ ਦੇ, ਮੈਂ ਕਰਾਂਗਾ ਪਿਆਰ ਕਵਿਤਾ ਦਾ ਨਾਂ। ਕੋਹਲੂ ਦੇ ਬੈਲ ਵਾਂਗ ਜੋ ਹਰਦਮ ਗਿੜਦੇ ਰਹੇ, ਰਾਹਾਂ ਦੇ ਰੋੜੇ ਵਾਂਗ ਜੋ ਹਰਦਮ ਰਿੜ੍ਹਦੇ ਰਹੇ, ਮੈਂ ਕਰਾਂਗਾ ਪਿਆਰ ਉਹਨਾਂ ਨੂੰ ਹਮੇਸ਼ਾ ਦੋਸਤੋ। ਹਲਾਂ ਨਾਲ ਧਰਤੀ ਦਾ ਸੀਨਾ ਰਹੇ ਜੋ ਚੀਰਦੇ, ਗਮਾਂ ਵਿੱਚ ਗਾਉਂਦੇ ਰਹੇ ਕਿੱਸੇ ਜਿਹੜੇ ਹੀਰ ਦੇ, ਖੂਹ ਦੀਆਂ ਟਿੰਡਾਂ ਵਾਂਗੂ ਹਰ ਦਮ ਗਿੜਦੇ ਰਹੇ, ਮੈਂ ਕਰਾਂਗਾ ਪਿਆਰ ਉਹਨਾਂ ਨੂੰ ਹਮੇਸ਼ਾ ਦੋਸਤੋ। ਦੁੱਖ ਜੋ ਪਰਾਏ ਵੀ ਉਹ ਆਪ ਮੁੱਲ ਲੈਂਦੇ ਨੇ, ਧਰਤੀ ਦੀ ਹਿੱਕ ਵਿੱਚੋਂ ਸੋਨਾ ਕੱਢ ਲੈਂਦੇ ਨੇ, ਗੁਰਬਤ ਦੇ ਪਹਾੜਾਂ ਨਾਲ ਹਰਦਮ ਭਿੜਦੇ ਰਹੇ, ਮੈਂ ਕਰਾਂਗਾ ਪਿਆਰ ਉਹਨਾਂ ਨੂੰ ਹਮੇਸ਼ਾ ਦੋਸਤੋ। ਖੂਨ ਨਾਲ ਜਿਨ੍ਹਾਂ ਨੇ ਜ਼ਮੀਨਾਂ ਭਾਵੇਂ ਸਿੰਜੀਆਂ, ਜ਼ਿੰਦਗੀ ਦੇ ਗੇੜ ਦੀਆਂ ਖੁੱਲ੍ਹੀਆਂ ਨਾ ਕੁੰਡੀਆਂ, ਮਹਿਲਾਂ ਦੇ ਨੇ ਬਾਗ ਜਿਨ੍ਹਾਂ ਸਦਕੇ ਹੀ ਖਿੜਦੇ ਰਹੇ, ਮੈਂ ਕਰਾਂਗਾ ਪਿਆਰ ਉਹਨਾਂ ਨੂੰ ਹਮੇਸ਼ਾ ਦੋਸਤੋ। ਇਹਦੇ ਵਿੱਚ ਲੇਬਰ ਕਲਾਸ ਨੂੰ ਪਿਆਰ ਕਰਨ ਦੀ ਗੱਲ ਕੀਤੀ ਗਈ ਹੈ, ਸਾਡੇ ਕਿਰਤੀ ਵਰਗ ਨੂੰ। ਆਹ ਕਵਿਤਾ ਦੇਖਣਾ, ਲੇਖਾਂ ਦਾ ਸੂਰਜ। ਪਿਆਰ ਤੁਸਾਂ ਨੇ ਵੀ ਕੀਤਾ, ਪਿਆਰ ਅਸਾਂ ਨੇ ਵੀ ਕੀਤਾ, ਜਾਮ ਤੁਸਾਂ ਨੇ ਵੀ ਪੀਤਾ, ਜਾਮ ਅਸਾਂ ਨੇ ਵੀ ਪੀਤਾ, ਪਰ ਪਿਆਰ ਸਿਰੇ ਨਾ ਚੜ੍ਹਿਆ, ਅਸਾਂ ਦੇ ਲੇਖਾਂ ਦਾ ਰਿਹਾ ਸੂਰਜ ਸਦਾ ਹੀ ਠਰਿਆ। ਵਾਅਦੇ ਤੁਸਾਂ ਨੇ ਵੀ ਕੀਤੇ, ਵਾਅਦੇ ਅਸਾਂ ਨੇ ਵੀ ਕੀਤੇ, ਬੁੱਲ੍ਹ ਤੁਸਾਂ ਨੇ ਵੀ ਸੀਤੇ, ਬੁੱਲ੍ਹ ਅਸਾਂ ਨੇ ਵੀ ਸੀਤੇ, ਪਾਠ ਇਸ਼ਕ ਦਾ ਗਿਆ ਕਿਉਂ ਨਾ ਪੜ੍ਹਿਆ, ਅਸਾਂ ਦੇ ਲੇਖਾਂ ਦਾ ਰਿਹਾ ਸੂਰਜ ਸਦਾ ਹੀ ਠਰਿਆ। ਸਹੁੰਆਂ ਤੁਸਾਂ ਨੇ ਵੀ ਪਾਈਆਂ, ਸਹੁੰਆਂ ਅਸਾਂ ਨੇ ਵੀ ਪਾਈਆਂ, ਪੀੜਾਂ ਤੁਸਾਂ ਵੀ ਹੰਢਾਈਆਂ, ਪੀੜਾਂ ਅਸਾਂ ਵੀ ਹੰਢਾਈਆਂ, ਸਾਡਾ ਪੀੜਾਂ ਨੇ ਘੁੱਟ ਭਰਿਆ, ਅਸਾਂ ਦੇ ਲੇਖਾਂ ਦਾ ਰਿਹਾ ਸੂਰਜ ਸਦਾ ਹੀ ਠਰਿਆ।
ਘਟਾ ਗਮਾਂ ਵਾਲੀ ਕਾਲੀ, ਭਾਵੇਂ ਚੜ੍ਹੀ ਸੀਗੀ ਬਾਹਲੀ, ਔਧ ਤੁਸਾਂ ਵੀ ਹੰਢਾ ਲਈ, ਔਧ ਅਸਾਂ ਵੀ ਹੰਢਾ ਲਈ। ਰਿਹਾ ਹਿਜਰ ਦਾ ਥਲ ਸਦਾ ਠਰਿਆ, ਅਸਾਂ ਦੇ ਲੇਖਾਂ ਦਾ ਰਿਹਾ ਸੂਰਜ ਸਦਾ ਹੀ ਠਰਿਆ। ਇਸ ਕਵਿਤਾ ਦੀ ਸ਼ਬਦਾਵਲੀ ਦੇਖੋ ਕਿੰਨੀ ਸੋਹਜ ਮੁਲਾਇਮ ਆ ਅਤੇ ਮਤਲਬ ਅੱਖਰਪਣ ਨਹੀਂ, ਅੱਖੜਾਪਣ ਨਹੀਂ ਇਹਦੇ ਵਿੱਚ, ਕੋਈ ਸਖਤ ਸ਼ਬਦ ਨਹੀਂ ਬਹੁਤੇ ਵਰਤੇ ਗਏ। ਚਰਨਜੀਤ ਦੀ ਖਾਸੀਅਤ ਆ ਉਸਦੀਆਂ ਇਹਨਾਂ ਕਵਿਤਾਵਾਂ ਦੀ। ਅਸੀਂ ਟੁੱਟ ਜਾਣਾ, ਅਸੀਂ ਕਬਰਾਂ 'ਚ ਖਾਲੀ ਪਏ ਕੁੱਜੇ ਵਾਂਗਰਾਂ, ਕਿਸੇ ਦਿਲ ਵਿੱਚ ਦੱਬੇ ਭੇਦ ਗੁੱਝੇ ਵਾਂਗਰਾਂ, ਨਾ ਸੱਜ ਹੋਣਾ ਨਾ ਵੱਧ ਹੋਣਾ, ਮਲ੍ਹਿਆਂ ਦੇ ਵਿੱਚ ਬੂਟੇ ਉੱਗੇ ਵਾਂਗਰਾਂ। ਅਸੀਂ ਪੈਰਾਂ ਵਿੱਚ ਮਿੱਧੇ ਹੋਏ ਫੁੱਲ ਵਾਂਗਰਾਂ ਤੇ ਸ਼ਤੀਰ ਥੱਲੇ ਦਿੱਤੀ ਹੋਈ ਤੁੱਲ ਵਾਂਗਰਾਂ। ਅਸੀਂ ਜੀ ਲੈਣਾ ਇਉਂ ਜੀ ਲੈਣਾ, ਨਹਿਰ ਦੇ ਪੁਰਾਣੇ ਕਿਸੇ ਪੁਲ ਵਾਂਗਰਾਂ। ਅਸੀਂ ਸਿਵਿਆਂ ਦੀ ਖਿੰਡੀ ਹੋਈ ਰਾਖ ਵਾਂਗਰਾਂ, ਕਹਿਰੀ ਝੱਖੜਾਂ 'ਚ ਟੁੱਟੀ ਹੋਈ ਸ਼ਾਖ ਵਾਂਗਰਾਂ। ਅਸੀਂ ਟੁੱਟ ਜਾਣਾ, ਅਸੀਂ ਮੁੱਕ ਜਾਣਾ, ਹਿਜਰਾਂ 'ਚ ਬੀਤੀ ਹੋਈ ਰਾਤ ਵਾਂਗਰਾਂ। ਅਸੀਂ ਰੇਤ 'ਤੇ ਬਣਾਏ ਹੋਏ ਘਰ ਵਾਂਗਰਾਂ, ਜਿਵੇਂ ਵਰ੍ਹਿਆਂ ਤੋਂ ਬੰਦ ਪਏ ਦਰ ਵਾਂਗਰਾਂ। ਅਸੀਂ ਸੜ ਜਾਣਾ, ਅਸੀਂ ਸੁੱਕ ਜਾਣਾ, ਕਿਸੇ ਵਿਧਵਾ ਦੇ ਹੌਂਕੇ ਤੇ ਸਬਰ ਵਾਂਗਰਾਂ। ਅਸੀਂ ਨਦੀਆਂ ਤੋਂ ਜੁਦਾ ਹੋਏ ਨੀਰ ਵਾਂਗਰਾਂ, ਰੇਤ ਉੱਤੇ ਖਿੱਚੀ ਹੋਈ ਲਕੀਰ ਵਾਂਗਰਾਂ। ਅਸੀਂ ਉੱਡ ਜਾਣਾ, ਅਸੀਂ ਮਿਟ ਜਾਣਾ, ਸੁਪਨੇ ਦੀ ਝੂਠੀ ਤਾਬੀਰ ਵਾਂਗਰਾਂ। ਇਹਦੇ ਵਿੱਚ ਚਰਨਜੀਤ ਨੇ ਨਵੇਂ ਅਲੰਕਾਰ ਜਿਹੜੇ ਆ ਉਹ ਵਰਤੇ ਆ। ਆ ਜਿਹੜੀ ਆ ਜਿੱਥੇ ਮੈਂ ਸ਼ੇਅਰ ਤੁਹਾਨੂੰ ਦਿਖਾ ਰਿਹਾ ਸੀ, ਪੈਰਾਂ ਵਿੱਚ ਮਿੱਧੇ ਹੋਏ ਫੁੱਲ ਵਾਂਗਰਾਂ ਅਤੇ ਸ਼ਤੀਰ ਥੱਲੇ ਦਿੱਤੀ ਹੋਈ ਤੁੱਲ ਵਾਂਗਰਾਂ। ਸ਼ਤੀਰ ਜਿਹੜੇ ਅੱਗੇ ਹੁੰਦੇ ਸੀ, ਹੁਣ ਤਾਂ ਗਾਡਰਾਂ ਦੇ ਛੱਡ ਕੇ ਲੈਂਟਰ ਪੈਣ ਲੱਗ ਗਏ ਆ। ਅੱਗੇ ਸ਼ਤੀਰ ਜਦੋਂ ਟੁੱਟ ਜਾਂਦਾ ਸੀ, ਉਹਦੇ ਥੱਲੇ ਤੁਲ ਦੇਣੀ ਪੈਂਦੀ ਸੀ, ਕੋਈ ਲੱਕੜ ਲੰਮੇ ਲੋਟ ਲਾਉਣੀ ਪੈਂਦੀ ਸੀਗੀ। ਬਹੁਤ ਸੋਹਣਾ ਅਲੰਕਾਰ ਇੱਥੇ ਵਰਤਿਆ ਗਿਆ ਇਸ ਕਵਿਤਾ ਦੇ ਵਿੱਚ। ਅਗਲੀ ਕਵਿਤਾ ਦੇਖਣਾ, ਬਦਬਖਤੀ ਦਾ ਕੁਹਾੜਾ। ਕਿੱਥੋਂ ਲੱਭ ਲਿਆਈਏ ਜਿਉਣ ਦੇ ਅਰਥਾਂ ਦੀ ਤਾਸੀਰ, ਬਦਬਖਤੀ ਦਾ ਕੁਹਾੜਾ ਆਖਰ ਵੱਜ ਹੀ ਜਾਂਦਾ ਹੈ। ਕਿੱਥੋਂ ਲੱਭ ਲਿਆਈਏ ਆਖਰੀ ਮਿਲਣੀ ਤੇ ਕਹੇ ਅਲਵਿਦਾ ਸ਼ਬਦ, ਜ਼ਖਮ ਭਰਨ ਤੇ ਵੀ ਨਿਸ਼ਾਨ ਤਾਂ ਛੱਡ ਹੀ ਜਾਂਦਾ ਹੈ। ਕਿੱਥੋਂ ਲੱਭ ਲਿਆਈਏ ਸੰਦਲੀ ਪੈਰਾਂ ਦੀ ਆਹਟ, ਵਕਤ ਪੈਣ ਤੇ ਉਡੀਕ ਨੂੰ ਵੀ ਤਾਂ ਜਿੰਦਰਾ ਵੱਜ ਹੀ ਜਾਂਦਾ ਹੈ। ਕਿੱਥੋਂ ਲੱਭ ਲਿਆਈਏ ਇਸ਼ਕ ਦੇ ਝਰਨੇ ਦਾ ਸੰਗੀਤ, ਮਜਬੂਰੀਆਂ ਦੀ ਦਲਦਲ 'ਚ ਮਨਚਾਹਿਆ ਸੰਗੀਤ ਦੱਬ ਹੀ ਜਾਂਦਾ ਹੈ। ਕਿੱਥੋਂ ਲੱਭ ਲਿਆਈਏ ਜ਼ਿੰਦਗੀ ਜਿਉਣ ਦੇ ਅਰਥ, ਵਕਤ ਦਾ ਦੈਂਤ ਜ਼ਿੰਦਗੀ ਦੀ ਵਿਆਕਰਨ ਚੱਬ ਹੀ ਜਾਂਦਾ ਹੈ। ਆਹ ਕਵਿਤਾ ਦੇਖਣਾ, ਮਹਿੰਗੇ ਮੋਤੀ। ਅੱਜ ਫੇਰ ਮੇਰਾ ਕਤਲ ਹੋਇਆ, ਹੋਇਆ ਦਿਨ ਦਿਹਾੜੇ, ਅੱਜ ਫੇਰ ਮੈਂ ਨੈਣਾਂ ਵਿੱਚੋਂ ਮਹਿੰਗੇ ਮੋਤੀ ਝਾੜੇ। ਫੇਰ ਮੇਰੀਆਂ ਸੱਧਰਾਂ ਟੁੱਟੀਆਂ, ਟੁੱਟੇ ਸੁਪਨੇ ਗਾੜ੍ਹੇ, ਅੱਜ ਫੇਰ ਤੇਰੇ ਵਾਅਦੇ ਅੜੀਏ ਗਮ ਦੀ ਅੱਗ ਵਿੱਚ ਸਾੜੇ। ਅੱਜ ਫੇਰ ਤੇਰੇ ਧਰਵਾਸੇ ਹਿਜਰ ਦੀ ਭੱਠੀ ਚਾੜ੍ਹੇ, ਅੱਜ ਫੇਰ ਮੇਰੀ ਦੁਨੀਆ ਉੱਜੜੀ ਹਾਸੇ ਕੁੱਲ ਉਜਾੜੇ। ਜ਼ਹਿਰ ਪਿਆਲਾ ਹੱਸ ਹੱਸ ਪੀਤਾ, ਪੀਤਾ ਵਾਂਗਰ ਕਾੜ੍ਹੇ, ਮਹਿੰਗੇ ਪੈਂਦੇ ਇਸ਼ਕ ਯਾਰਾਨੇ ਮੰਗਦੇ ਜਾਨ ਦੇ ਭਾੜੇ।
ਅਰਸ਼ੋਂ ਟੁੱਟੀ ਗੁੱਡੀ ਲੋਕੋ ਕੋਈ ਨਾ ਉੱਪਰ ਚਾੜ੍ਹੇ, ਮੌਤ ਮੇਰੀ ਵੀ ਚੜ੍ਹ ਕੇ ਆਈ, ਆਈ ਵਾਂਗਰ ਲਾੜੇ। ਮੈਂ ਕਿੱਦਾਂ ਫਿਰ ਪਿੱਛੇ ਹਟਦਾ, ਹਟਦਾ ਕਿਹਦੇ ਆੜੇ। ਦੇਖੋ ਕਿੰਨੀ ਖੂਬਸੂਰਤ ਸ਼ਬਦਾਵਲੀ ਦੇ ਵਿੱਚ ਲਿਖੀ ਹੋਈ ਕਵਿਤਾ। ਆ ਦੇਖਣਾ ਦੁਖਦ ਸੱਚ, ਇਹ ਕਵਿਤਾ ਆਪਾਂ ਕੱਲ੍ਹ ਪਹਿਲੀ ਵੀਡੀਓ ਦੇ ਵਿੱਚ ਜ਼ਿਕਰ ਇਹਦਾ ਕਰ ਚੁੱਕੇ ਹਾਂ। ਆਹ ਦੇਖਣਾ ਪੰਜਾਬੀ ਸਾਹਿਤ ਦੇ ਵਿੱਚ ਅਜਿਹੇ ਸਾਹਿਤ ਦੀ ਬਹੁਤ ਕਮੀ ਸੀ ਜਿਹੜੀ ਚਰਨਜੀਤ ਨੇ ਪੂਰੀ ਕੀਤੀ। ਗਰੀਬੜੀ ਮਾਂ, ਕਿਵੇਂ ਭੁੱਲਾਂ ਉਸ ਮਾਂ ਨੂੰ ਜਿਹੜੀ ਸੌ ਚੀਰਾਂ ਜਿੰਨਾ ਰੋਜ਼ ਦਰਦ ਹੰਢਾਉਂਦੀ, ਪੀੜਾਂ ਨਾਲ ਕੁਰਲਾਉਂਦੀ, ਰੋਜੀ ਲਈ ਆਕਾਸ਼ ਪਤਾਲ ਗਾਹੁੰਦੀ, ਦੇਹ ਤੋੜਦੀ, ਮੁੜਕਾ ਵਹਾਉਂਦੀ, ਮੁੜਦੀ ਜਦ ਸੱਖਣੇ ਹੱਥੀਂ ਮਾਨਸਿਕ ਚੀਸਾਂ 'ਚ ਛਟਪਟਾਉਂਦੀ। ਕਹਿੰਦਾ ਹੈ ਹਰ ਇੱਕ ਬਾਸ਼ਿੰਦਾ ਕਿ ਲੋਈ ਲਾਹੀ ਹੈ ਇਸ ਦੀ, ਤੋਹਮਤਾਂ ਦੀ ਚੱਕੀ ਵਿੱਚ ਆਟੇ ਵਾਂਗ ਪਿਸ ਕੇ ਜਿਉਂਦੀ। ਬੜੀਆਂ ਕੋਝੀਆਂ ਗੱਲਾਂ ਹੁੰਦੀਆਂ ਜਦੋਂ ਕਿਸੇ ਮੋੜ ਤੋਂ ਟੱਪਦੀ, ਰੋਜ਼ ਤਾਅਨਿਆਂ ਦੀ ਪੰਡ ਸਿਰ 'ਤੇ ਚੁੱਕ ਲਿਆਉਂਦੀ। ਸੱਥ ਵਿੱਚ ਬੈਠੀਆਂ ਲੁੱਚੀਆਂ ਨਜ਼ਰਾਂ ਦੀ ਮੈਲ ਚੁੱਪ ਦੇ ਵਸਤਰ ਵਿੱਚ ਚੋਰੀ ਚੋਰੀ ਛੁਪਾਉਂਦੀ। ਗੁਰਬਤ ਦੇ ਦੈਂਤ ਨਾਲ ਲੜਦੀ, ਸਮਾਜ ਦੇ ਬਿਰਖ ਤੋਂ ਝੜਦੀ, ਕਦੇ ਬਣ ਕੇ ਕਿਰਤੀ ਮਾਤਾ ਕਿਰਤ ਦੀ ਕੈਦ ਹੰਢਾਉਂਦੀ। ਆਖਰੀ ਸ਼ੇਰ ਬਹੁਤ ਕਮਾਲ ਦਾ। ਉਦਾਸੀ 'ਚ ਵੀ ਖਿੜੀ ਰਹਿੰਦੀ, ਕਾਲੀ ਰਾਤੋਂ ਬਾਅਦ ਸਵੇਰਾ ਆਵੇਗਾ, ਮੇਰੇ ਢਹਿੰਦੇ ਹੋਏ ਦਿਲ ਨੂੰ ਹੌਸਲੇ ਦੀਆਂ ਥੰਮੀਆਂ ਲਾਉਂਦੀ। ਬਹੁਤ ਖੂਬਸੂਰਤ ਕਵਿਤਾ ਉਹਨੇ ਮਾਂ 'ਤੇ ਲਿਖੀ ਆ। ਇਸ ਤੋਂ ਪਹਿਲਾਂ ਸ਼ਿਵ ਕੁਮਾਰ ਬਟਾਲਵੀ ਨੇ ਮਾਂ 'ਤੇ ਕਵਿਤਾ ਲਿਖੀ ਸੀ, ਚਰਨਜੀਤ ਨੇ ਵੀ ਉਸ ਤੋਂ ਬਾਅਦ ਬੜੀ ਆ ਖੂਬਸੂਰਤ ਕਵਿਤਾ ਲਿਖੀ ਆ। ਆਹ ਵੀ ਉਸ ਦੀ ਕਵਿਤਾ ਮਾਂ 'ਤੇ ਆ। ਮਾਂ, ਤੂੰ ਮੈਨੂੰ ਪਨਪਣ ਲਈ ਕੁੱਖ ਦਿੱਤੀ, ਮੇਰੀ ਸੰਪੂਰਨਤਾ ਲਈ ਜ਼ਮੀਨ ਬਣੀ, ਤੇਰੀ ਮਮਤਾ ਦੇ ਬਾਗ 'ਚ ਪਲ ਕੇ ਜ਼ਿੰਦਗੀ ਮੇਰੀ ਹਸੀਨ ਬਣੀ। ਮਾਂ, ਤੂੰ ਮੈਨੂੰ ਬੇਬੋਲ ਨੂੰ ਬੋਲ ਦਿੱਤੇ, ਮੇਰੇ ਬੋਲਾਂ ਲਈ ਜ਼ਬਾਨ ਬਣੀ, ਆਪ ਮਰ ਮਰ ਜਿਉਂਦੀ ਰਹੀ, ਮੇਰੀ ਜ਼ਿੰਦਗੀ ਦਾ ਸਾਮਾਨ ਬਣੀ। ਮਾਂ, ਤੂੰ ਮੇਰੇ ਸਫ਼ਰ ਨੂੰ ਪੈਰ ਦਿੱਤੇ, ਮੇਰੀ ਜ਼ਿੰਦਗੀ ਦਾ ਰਾਹ ਬਣੀ, ਮੈਂ ਅਣਜਾਣ ਸਾਂ ਪੱਤਣਾਂ ਤੋਂ, ਤੂੰ ਬੇੜੀ ਦਾ ਮਲਾਹ ਬਣੀ। ਮਾਂ, ਤੂੰ ਮੈਨੂੰ ਅਕਲ ਲਿਆਕਤ ਦਿੱਤੀ, ਤੇਰੀ ਰੱਬ ਤੋਂ ਉੱਚੜੀ ਥਾਂ ਬਣੀ, ਧੁੱਪਾਂ ਤਪਸ਼ਾਂ ਤੋਂ ਬਚਾਵਣ ਖਾਤਰ ਸਦਾ ਤੂੰ ਠੰਡੜੀ ਛਾਂ ਬਣੀ। ਮਾਂ, ਤੂੰ ਮੇਰੀਆਂ ਅੱਖਾਂ ਨੂੰ ਨੂਰ ਦਿੱਤਾ, ਮੇਰੀ ਹਰ ਇੱਛਾ ਦਾ ਆਧਾਰ ਬਣੀ, ਜਦ ਵੀ ਡਿੱਗਿਆ ਵਕਤੀ ਮਾਰਾਂ ਤੋਂ, ਤੂੰ ਆਸਰੇ ਹਜ਼ਾਰ ਬਣੀ।
ਮਾਂ, ਤੂੰ ਮੈਨੂੰ ਮੂੰਹ ਦੀ ਬੁਰਕੀ ਦਿੱਤੀ, ਖੁਦ ਭੁੱਖੀ ਰਹਿ ਅੰਨਦਾਨ ਬਣੀ। ਮੇਰੇ ਹੌਂਕੇ ਹਾਸੇ ਬਣਾਵਣ ਖਾਤਰ ਮੇਰੇ ਬਚਪਨ ਦਾ ਤੂੰ ਮਾਣ ਬਣੀ। ਮਾਂ, ਤੂੰ ਮੈਨੂੰ ਨਾਮ ਦਿੱਤਾ, ਮੁਕਾਮ ਦਿੱਤਾ, ਮੇਰੇ ਹਾਸਿਆਂ ਦਾ ਸ਼ਿੰਗਾਰ ਬਣੀ। ਪਿਆ ਕੇ ਮਿੱਠਾ ਪੋਹਲ ਤੂੰ ਮਮਤਾ ਦਾ, ਮੇਰੇ ਪਣਪਣ ਦਾ ਆਧਾਰ ਬਣੀ। ਮਾਂ, ਤੂੰ ਮੈਨੂੰ ਭਟਕੇ ਨੂੰ ਮੰਜ਼ਿਲ ਦਿੱਤੀ, ਮੇਰੇ ਭਵਿੱਖ ਦਾ ਨਾਮ ਬਣੀ। ਮੈਨੂੰ ਸੜਦਾ ਵੇਖ ਦੁਪਹਿਰਾਂ ਨੂੰ, ਕਦੇ ਘਟਾ ਬਣੀ, ਕਦੇ ਸ਼ਾਮ ਬਣੀ। ਆਹ ਬੜੀ ਕਮਾਲ ਦੀ ਰਚਨਾ ਉਹਦੀ, ਮਾਂ ਮਹਿਬੂਬ ਤੇ ਕਵਿਤਾ। ਮਾਂ, ਤੂੰ ਮੈਨੂੰ ਜਨਮ ਦਿੱਤਾ, ਮਹਿਬੂਬ ਤੇਰੀ ਮੁਹੱਬਤ ਨੇ ਜਿਉਣਾ ਸਿਖਾਇਆ। ਕਵਿਤਾ, ਤੂੰ ਮੈਨੂੰ ਪਹਿਚਾਣ ਦਿੱਤੀ। ਬਚਪਨ ਨੂੰ ਯਾਦ ਕਰਦਿਆਂ ਮਾਂ ਮਿਲ ਜਾਂਦੀ, ਜਵਾਨੀ ਦੇ ਖਿੜੇ ਫੁੱਲਾਂ 'ਚੋਂ ਮਹਿਬੂਬ ਦੀ ਖੁਸ਼ਬੂ ਆਉਂਦੀ, ਅਹਿਸਾਸਾਂ 'ਚੋਂ ਕਵਿਤਾ ਦਾ ਝਰਨਾ ਫੁੱਟਦਾ। ਅਕਸ ਦੇ ਰੂਬਰੂ, ਬਹੁਤ ਆਸ਼ਾਵਾਦੀ ਕਵਿਤਾ। ਵਾਹ ਓਏ ਵੱਡਿਆ ਸ਼ਾਇਰਾ, ਹਿਜਰ ਦੀ ਧਰਤੀ ਤੇ ਆਸਾਂ ਦੇ ਗੁਲਾਬ ਬੀਜੀ ਜਾਂਦਾ। ਤੂੰ ਜਾਣਦਾ ਇਹਨਾਂ ਗੁਲਾਬਾਂ ਨੂੰ ਫੁੱਲ ਨਹੀਂਓ ਪੈਣੇ। ਆਪਣੇ ਤੇ ਫਿਰ ਇਹ ਸਿਤਮ ਕਾਹਦੇ ਲਈ? ਆਪਣੇ ਅਕਸ ਦੀ ਗੱਲ ਸੁਣ ਸ਼ਾਇਰ ਠੰਡਾ ਯੱਖ ਹੋ ਗਿਆ। ਪਤਾ ਨਹੀਂ ਕਿਉਂ ਕੁਝ ਨਾ ਬੋਲਿਆ ਤੇ ਕੁਝ ਸਮੇਂ ਬਾਅਦ ਆਪਣੇ ਅਕਸ ਨੂੰ ਪ੍ਰਸੰਨ ਚਿੱਤ ਹੋ ਬੀਜਣ ਲੱਗਿਆ ਸ਼ਬਦਾਂ ਦੀਆਂ ਕਿਆਰੀਆਂ 'ਚ, ਜਿਵੇਂ ਉਸ ਨੂੰ ਬਹਾਰੇ ਵਸਲ ਥਿਆ ਗਈ ਹੋਵੇ। ਆਹ ਚਰਨਜੀਤ ਦੀਆਂ ਛੋਟੀਆਂ ਛੋਟੀਆਂ ਕਵਿਤਾਵਾਂ, ਪਰ ਬਹੁਤ ਵਧੀਆ ਕਵਿਤਾਵਾਂ ਨੇ। ਭਟਕਣਾ ਇੱਕ। ਭਟਕਦਾ ਹੀ ਰਿਹਾ ਹਾਂ ਤੇਰੀ ਭਾਲ 'ਚ, ਮੇਰੀ ਭਟਕਣਾ ਦੀ ਆਵਾਜ਼ ਸੁਣ ਜਾਵੇਗੀ ਤੈਨੂੰ। ਕਿਸੇ ਬਿਰਖ ਦੀ ਡਾਲ 'ਚ, ਕਿਸੇ ਝਾਂਜਰ ਦੀ ਤਾਲ 'ਚ, ਕਿਸੇ ਵੰਝਲੀ ਦੀ ਹੂਕ 'ਚ, ਕਿਸੇ ਬਿਰਹਣ ਦੀ ਕੂਕ 'ਚ, ਐ ਮੰਜ਼ਿਲ ਭਟਕਦਾ ਰਹਾਂਗਾ ਜਦ ਤੱਕ ਤੂੰ ਮਿਲ ਨਹੀਂ ਜਾਂਦੀ ਮੈਨੂੰ। ਆਹ ਦੇਖਣਾ ਭਟਕਣਾ ਟੂ। ਦਿਸ਼ਾ ਮਿਲੇ ਕਦਮਾਂ ਨੂੰ, ਸਫ਼ਰ ਮਿਲੇ ਸ਼ਬਦਾਂ ਨੂੰ, ਕਲਮ ਮਿਲੇ ਹੱਥਾਂ ਨੂੰ, ਮੰਜ਼ਿਲ ਦਿਸੇ ਨਜ਼ਰ ਨੂੰ, ਤੇ ਪਾ ਹੀ ਲਵਾਂਗਾ ਆਪਣੀ ਮੰਜ਼ਿਲ ਨੂੰ ਮੈਂ। ਅੱਗੇ ਦੇਖਣਾ ਯਾਦ ਬਣੀ ਕਵਿਤਾ। ਯਾਦ ਤੇਰੀ ਆਈ, ਉਦਾਸੀ ਦੇ ਬੱਦਲ ਛਾਏ, ਹੌਂਕਿਆਂ ਦੀ ਵਾ ਵਗੀ, ਕਾਗਜ਼ ਦੀ ਹਿੱਕ ਤੇ ਸ਼ਬਦਾਂ ਦੀ ਕਿਣਮਿਣ ਹੋਈ, ਤੱਕਿਆ ਕਵਿਤਾ ਮੇਰੇ ਸਾਹਮਣੇ ਸੀ। ਦੇਖਣਾ ਕੰਧਾਂ ਦਾ ਸਬਰ। ਕੰਧਾਂ ਦਾ ਸਬਰ ਦੇਖੋ, ਕਦੇ ਤਿੜਕਦੀਆਂ ਪਾਣੀ ਦੀਆਂ ਛੱਲਾਂ ਤੋਂ, ਕੁਝ ਜ਼ਮੀਨ ਵਿੱਚ ਗੱਡੀਆਂ, ਕੁਝ ਸੂਰਜ ਦੀ ਤਪਸ਼ ਨਾਲ ਤਪਦੀਆਂ, ਫਿਰ ਵੀ ਛੱਤਾਂ ਦਾ ਬੋਝ ਆਪਣੇ ਮੋਢਿਆਂ 'ਤੇ ਚੁੱਕਦੀਆਂ, ਵਫਾ ਨਹੀਂ ਛੱਡਦੀਆਂ, ਹੌਸਲਾ ਨਾ ਹਾਰਦੀਆਂ। ਬਿਰਖ। ਪਰਤ ਆਉਣ ਤੀਕ ਤੇਰਾ ਇੰਤਜ਼ਾਰ ਕਰਾਂਗਾ, ਚਾਹੇ ਬਿਰਖ ਹੀ ਕਿਉਂ ਨਾ ਹੋ ਜਾਵਾਂ। ਜਾਦੂ। ਨਾ ਜਾਣੇ ਤੇਰੇ ਹੱਥਾਂ 'ਚ ਕਿਹਾ ਜਾਦੂ ਹੈ ਕਿ ਪੱਥਰ ਵੀ ਫੁੱਲਾਂ ਵਰਗੀ ਖੁਸ਼ਬੂ ਦੇਣ ਲੱਗੇ ਨੇ।
ਰੁੱਖ ਦੇਖਣਾ, ਸ਼ੂਕ ਦੇ ਤੂਫਾਨਾਂ ਅੱਗੇ ਜੋ ਰੁੱਖ ਅੜ ਗਏ, ਉਹੀ ਤਾਂ ਇਤਿਹਾਸ ਬਣ ਖੜ੍ਹ ਗਏ। ਛੋਟੀ ਜਿਹੀ ਕਵਿਤਾ, ਕਿੰਨਾ ਖੂਬਸੂਰਤ ਜਿਹੜਾ ਹੈ ਅਹਿਸਾਸ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਚਰਨਜੀਤ ਸਮਾਲਸਰ ਨੇ ਰੁੱਖ ਕਵਿਤਾ ਦੇ ਵਿੱਚ। ਤੇਰਾ ਦਰਦ ਖੁੱਭਿਆ ਹੀ ਰਹੇ ਮੇਰੇ ਸੀਨੇ 'ਚ ਵਿਯੋਗ ਦਾ ਖੰਜਰ, ਤੇ ਬਣਿਆ ਰਹੇ ਤੇਰਾ ਦਰਦ ਮੇਰੀ ਸ਼ਾਇਰੀ ਦਾ ਆਧਾਰ। ਚਰਨਜੀਤ ਸਮਾਲਸਰ ਨੇ ਜਿਹੜਾ ਬਿਰਹੋਂ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਆਪਣੀ ਕਵਿਤਾ ਦੇ ਵਿੱਚ ਦਰਜ ਕੀਤਾ, ਉਸ ਦੀਆਂ ਕਵਿਤਾਵਾਂ ਵਿੱਚ ਸਾਰੇ ਵਿਸ਼ੇ ਨੇ। ਅੱਗੇ ਦੇਖਣਾ। ਸਜਦਾ, ਕਦੇ ਕਦੇ ਇਉਂ ਲੱਗਦਾ ਕਿ ਬੜਾ ਕੁਝ ਜਜ਼ਬ ਲੈਂਦਾ ਬੰਦਾ ਮੁਹੱਬਤ 'ਚ, ਉਹ ਸ਼ਿਕਵੇ ਕਰਦੀ ਮੈਂ ਸਜਦਾ ਕਰਦਾ ਹਾਂ। ਆਹ ਦੇਖਣਾ ਜਿੱਤ ਹਾਰ, ਤੇਰੇ ਤਨ ਨੂੰ ਤਾਂ ਅਸੀਂ ਜਿੱਤਦੇ ਰਹੇ, ਤੇਰੀ ਰੂਹ ਦੇ ਅੱਗੇ ਹਾਰ ਗਏ। ਆਹ ਦੇਖਣਾ ਫਰਕ, ਉਹ ਸਾਜ਼ਿਸ਼ਾਂ ਘੜਨ 'ਚ ਮਾਹਿਰ ਤੇ ਮੈਂ ਦਿਲ ਦੇ ਆਖੇ ਲੱਗਦਾ ਹਾਂ। ਉਹ ਰਾਹਾਂ 'ਚ ਟੋਏ ਪੁੱਟਣ 'ਚ ਯਕੀਨ ਰੱਖਦੇ, ਮੈਂ ਕਾਫਲੇ ਬਣਾ ਤੁਰਨ 'ਚ ਯਕੀਨ ਰੱਖਦਾ ਹਾਂ। ਦੋ ਇਨਸਾਨਾਂ ਦੀ ਮਾਨਸਿਕਤਾ ਦੇ ਵਿੱਚ ਫਰਕ ਦਰਸਾਇਆ ਇਸ ਕਵਿਤਾ ਦੇ ਵਿੱਚ। ਤੇਰੇ ਬਿਨਾਂ ਮੈਂ, ਤੂੰ ਮੇਰੇ ਸੰਗ ਸੀ, ਮੈਂ ਤੂਫਾਨੀ ਰਾਤ 'ਚ ਵੀ ਚਟਾਨ ਵਾਂਗ ਟਿਕਿਆ ਰਿਹਾ। ਤੂੰ ਮੈਥੋਂ ਜੁਦਾ ਹੋਈ, ਮੈਂ ਸ਼ਾਂਤ ਟਿਕੀ ਰਾਤ 'ਚ ਵੀ ਖਿੰਡਦਾ ਰਿਹਾ, ਡੋਲਦਾ ਰਿਹਾ। ਲਓ ਜੀ, ਇਹ ਸੀ ਇਸ ਕਿਤਾਬ ਫਿਕਰ ਨਾ ਕਰੀਂ ਦੀ ਆਖਰੀ ਕਵਿਤਾ ਤੇਰੇ ਬਿਨਾਂ ਮੈਂ। ਇਹ ਇਸ ਕਿਤਾਬ ਦਾ ਆਖਰੀ ਪੰਨਾ, ਨਾ ਜਾਣੇ ਤੇਰੇ ਹੱਥਾਂ 'ਚ ਕਿਹਾ ਜਾਦੂ ਹੈ ਕਿ ਪੱਥਰ ਵੀ ਫੁੱਲਾਂ ਵਰਗੀ ਖੁਸ਼ਬੂ ਦੇਣ ਲੱਗੇ ਨੇ। ਸਰਵਰਕ ਇਸ ਕਿਤਾਬ ਦਾ ਸਾਰਾ ਹਰਮੀਤ ਆਰਟਿਸਟ ਨੇ ਤਿਆਰ ਕੀਤਾ। ਪੰਜਾਬੀ ਦਾ ਬਹੁਤ ਵੱਡਾ ਆਰਟਿਸਟ ਆ, ਜਿਹਤੋਂ ਸਾਰੇ ਲੇਖਕ ਸਰਵਰਕ ਤਿਆਰ ਕਰਾਉਂਦੇ ਨੇ। ਇਹ ਇਸ ਕਿਤਾਬ ਬਾਰੇ ਸੱਚਮੁੱਚ ਬਹੁਤ ਖੂਬਸੂਰਤ ਕਵਿਤਾ ਚਰਨਜੀਤ ਸਮਾਲਸਰ ਦੀ ਇਸ ਕਿਤਾਬ ਦੇ ਵਿੱਚ ਆਪਾਂ ਦੇਖੀ ਆ। ਅਤੇ ਇੱਕ ਉਹਦਾ ਸ਼ੇਅਰ ਵੀ ਹੈ ਕਿ ਮੈਂ ਨਹੀਂ ਦਰਿਆ ਉਹ ਜਿਹੜਾ ਜਾ ਕੇ ਸਾਗਰ ਵਿੱਚ ਰਲੇ, ਖੇਤ ਦੀ ਜੋ ਤੇਹ ਬੁਝਾਵੇ, ਮੈਂ ਹਾਂ ਪਾਣੀ ਖਾਲ ਦਾ। ਮੈਨੂੰ ਇਸ ਸ਼ੇਅਰ ਨੂੰ ਸੁਣੇ ਨੂੰ ਮੈਨੂੰ ਲੱਗਦਾ ਬਹੁਤ ਸਾਲ ਹੋ ਗਏ, ਪਰ ਇਹ ਸ਼ੇਅਰ ਅੱਜ ਵੀ ਯਾਦ ਆ। ਚੰਗੀ ਜਿਹੜੀ ਸ਼ਾਇਰੀ ਹੁੰਦੀ ਆ, ਉਹ ਹਮੇਸ਼ਾ ਲਈ ਯਾਦ ਰੱਖੀ ਜਾਂਦੀ ਆ। ਅਤੇ ਚਰਨਜੀਤ ਸਮਾਲਸਰ ਇੱਕ ਬਹੁਤ ਵਧੀਆ ਇਨਸਾਨ ਆ। ਪੰਜਾਬੀ ਸਾਹਿਤ ਦੇ ਜਿੰਨੇ ਵੱਡੇ ਲੇਖਕ ਨੇ, ਉਹਨਾਂ ਨਾਲ ਸਾਡਾ ਦੋਨਾਂ ਦਾ ਰਾਬਤਾ ਰਿਹਾ, ਕਿਉਂਕਿ ਚਰਨਜੀਤ ਸਮਾਲਸਰ ਸਾਹਿਤ ਸਭਾ ਬਾਘਾ ਪੁਰਾਣਾ ਦਾ ਚਾਰ ਸਾਲ ਪ੍ਰਧਾਨ ਰਿਹਾ ਅਤੇ ਪੰਜ ਸਾਲ ਦੇ ਲਗਭਗ ਮੈਂ ਸਾਹਿਤ ਸਭਾ ਬਾਘਾ ਪੁਰਾਣਾ ਦਾ ਜਨਰਲ ਸਕੱਤਰ ਰਿਹਾ, ਜਿਹਦੇ ਇਸ ਸਮੇਂ ਦੌਰਾਨ ਸਾਡਾ ਪੰਜਾਬੀ ਦੇ ਬਹੁਤ ਵੱਡੇ ਵੱਡੇ ਲੇਖਕਾਂ ਬਲਦੇਵ ਸੜਕਨਾਮਾ, ਬੂਟਾ ਸਿੰਘ ਚੌਹਾਨ, ਡਾਕਟਰ ਸੁਖਦੇਵ ਸਿਰਸਾ, ਡਾਕਟਰ ਸਰਬਜੀਤ, ਜਸਪਾਲ ਮਾਨਖੇੜਾ ਜੀ, ਮੋਹਨ ਤਿਆਗੀ ਜੀ, ਇਹਨਾਂ ਦੇ ਨਾਲ ਸਾਡਾ ਸਾਥ ਰਿਹਾ ਪੰਜਾਬੀ ਦੇ ਵੱਡੇ ਵੱਡੇ ਲੇਖਕਾਂ ਸ਼ਾਇਰਾਂ ਦੇ ਨਾਲ। ਵਕਤ ਦੇ ਨਾਲ ਮੈਂ ਆਪ ਦਾ ਲੇਖਣੀ ਦਾ ਸਫ਼ਰ ਥੋੜ੍ਹਾ ਜਿਹਾ ਘੱਟ ਕੀਤਾ, ਬੰਦ ਨਹੀਂ ਕੀਤਾ, ਘੱਟ ਕੀਤਾ। ਮੇਰੇ ਕੋਲ ਵੀ ਕਾਫੀ ਕੁਝ ਲਿਖਿਆ ਪਿਆ। ਚਰਨਜੀਤ ਨੇ ਬਹੁਤ ਵਾਰੀ ਮੈਨੂੰ ਕਿਹਾ ਵੀ ਹੈ ਵੀ ਤੂੰ ਵੀ ਕਿਤਾਬ ਛਪਵਾ ਦੇ, ਪਰ ਮੈਂ ਹਾਲੇ ਉਸ ਗੱਲ ਲਈ ਮਾਨਸਿਕ ਤੌਰ 'ਤੇ ਤਿਆਰ ਨਹੀਂ ਹੈ। ਅੱਜ ਮੇਰਾ ਜ਼ਿਆਦਾ ਜਿਹੜਾ ਜ਼ਿਕਰ ਹੈ, ਫੋਕਸ ਹੈ, ਉਹ ਚਰਨ ਚਰਨਜੀਤ ਸਮਾਲਸਰ ਦੀ ਇੰਟਰਵਿਊ ਜਿਹੜੀ ਹੈ ਉਹ ਡਾਕਟਰ ਅਮਰਜੀਤ ਕੌਂਕੇ ਨੇ ਪ੍ਰਤੀਮਾਨ ਦੇ ਅੰਕ ਵਿੱਚ ਛਾਪੀ ਹੈ। ਪ੍ਰਤੀਮਾਨ ਪੰਜਾਬੀ ਦਾ ਬਹੁਤ ਮਿਆਰੀ ਪਰਚਾ ਹੈ। ਸੋ ਅੱਜ ਆਪਾਂ ਚਰਨਜੀਤ ਦੇ ਜੀਵਨ ਅਤੇ ਉਸ ਦੇ ਸੰਘਰਸ਼ ਬਾਰੇ ਵੀ ਚਰਚਾ ਕੀਤੀ, ਉਹਦੀ ਕਵਿਤਾ ਬਾਰੇ ਵੀ ਚਰਚਾ ਕੀਤੀ। ਸੱਚਮੁੱਚ ਪੰਜਾਬੀ ਦਾ ਵਿਲੱਖਣ ਸ਼ਾਇਰ ਆ ਆਪਣੇ ਆਪ ਦੇ ਵਿੱਚ। ਉਹਦੀ ਕਿਤਾਬ ਪੜ੍ਹਨ ਤੋਂ ਬਾਅਦ ਦੁਬਾਰਾ ਮੇਰੇ ਦਿਲ ਵਿੱਚ ਵੀ ਕਵਿਤਾ ਜਿਹੜਾ ਕਿਤੇ ਨਾ ਕਿਤੇ ਛੁਪੀ ਬੈਠੀ ਆ, ਉਹ ਦੁਬਾਰਾ ਜਾਗੀ ਆ। ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਕਵਿਤਾ ਨੂੰ ਲਿਖ ਪਾਵਾਂ। ਸੋ ਬਹੁਤ ਸੱਚਮੁੱਚ ਕਮਾਲ ਦੀ ਜਿਹੜੀ ਇਹ ਕਿਤਾਬ ਆਈ ਹੈ, ਫਿਕਰ ਨਾ ਕਰੀਂ, ਚਰਨਜੀਤ ਸਮਾਲਸਰ ਦੀ ਪਹਿਲੀ ਇਹ ਕਾਵਿ ਸੰਗ੍ਰਹਿ ਆ, ਕਵਿਤਾ ਦੀ ਕਿਤਾਬ ਆ। ਉਸ ਦੀ ਦੂਜੀ ਕਿਤਾਬ ਦੇ ਉੱਪਰ ਵੀ ਉਹਦਾ ਕੰਮ ਚੱਲ ਰਿਹਾ, ਉਹ ਵੀ ਬਹੁਤ ਜਲਦ ਆਵੇਗੀ, ਆਸ ਕਰਦੇ ਹਾਂ। ਅਤੇ ਇਹਦੇ ਨਾਲ ਨਾਲ ਜਿਹੜੇ ਵੀ ਯਾਰਾਂ ਦੋਸਤਾਂ ਨੇ YouTube ਦੇ ਉੱਪਰ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ, ਸੁਖਦੇਵ ਲੱਦੜ ਨੇ ਜਾਂ ਹੋਰ ਬਹੁਤ ਸਾਰੇ ਵੀਰਾਂ ਦੋਸਤਾਂ ਨੇ, ਸੁਖਚੈਨ ਸਿੰਘ ਨਾਂ ਦੇ ਦੋ ਵੀਰਾਂ ਨੇ, ਉਹਨਾਂ ਨੇ ਵੀ ਕਮੈਂਟ ਕੀਤੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਵੀਰ ਨੇ ਆਪਦੇ ਜਿਹੜਾ ਚੈਨਲ ਦੇ ਨਾਂ 'ਤੇ ਕਮੈਂਟ ਕੀਤਾ ਸੀਗਾ ਅਤੇ ਉਹਦਾ ਵੀ ਮੈਂ ਧੰਨਵਾਦ ਕਰਦਾ ਅਤੇ ਆਸ ਕਰਦਾ ਵੀ ਇਸ ਕਿਤਾਬ ਨੂੰ ਵੀ ਜਾਂ ਇਸ ਵੀਡੀਓ ਨੂੰ ਜਿਹੜੀ ਮੈਂ ਅੱਜ ਤਿਆਰ ਕੀਤੀ ਹੈ, ਇਸ ਕਿਤਾਬ ਦੇ ਉੱਪਰ ਦੂਜੀ ਵੀਡੀਓ, ਇਸ ਨੂੰ ਵੀ ਪਹਿਲਾਂ ਜਿੰਨਾ ਹੀ ਪਿਆਰ ਦਿਓਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।